ਇਹ ਨੌਜਵਾਨ ਨੇ ਸਿਰਾ ਕਰਾ ਕੇ ਰੱਖਤਾ, ਬੇੜਾ ਗਰਕ ਕਰਤਾ ਪੰਜਾਬ ਸਰਕਾਰ ਦਾ, ਭਗਵੰਤ ਸਰਕਾਰ ਦਾ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਜਿੰਨਾ ਵੀ ਹੋ ਸਕੇ, ਤਾਂ ਕਿ ਪਤਾ ਲੱਗੇ ਅੰਧ ਭਗਤਾਂ ਨੂੰ ਜਿਹੜੇ ਹਜੇ ਵੀ ਅੰਧ ਭਗਤ ਬਣੇ ਬੈਠੇ ਆ, ਤੇ ਪਤਾ ਲੱਗੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿ ਜਿਹੜਾ ਲੋਕ ਆ ਜਿਹੜੇ ਉਹ ਜਾਗਰੂਕ ਹੋ ਚੁੱਕੇ ਆ। ਤੇ ਇਸੇ ਤਰ੍ਹਾਂ ਜਿਹੜਾ ਉਹ ਨੌਜਵਾਨ ਆ, ਭਾਵੇਂ ਤੁਸੀਂ ਜਿੰਨਾ ਮਰਜ਼ੀ ਜੇਲ੍ਹਾਂ ਦੇ ਵਿੱਚ ਡੱਕ ਲਓ, ਇਸੇ ਤਰ੍ਹਾਂ ਜਿਹੜੇ ਨੌਜਵਾਨ ਆ ਉਹ ਪੰਜਾਬ ਦੀ ਆਵਾਜ਼ ਜਿਹੜੀ ਬੁਲੰਦ ਕਰਦੇ ਰਹਿਣਗੇ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਜਿੰਨਾ ਵੀ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਗਵੰਤ ਮਾਨਾ, ਮੇਰੀਆਂ ਗੱਲਾਂ ਤਾਂ ਤੈਨੂੰ ਲੱਗਣਗੀਆਂ ਪੁੱਠੀਆਂ ਜੀਆਂ। ਤੇਰੇ ਕੁੱਤੇ ਖੁੱਲੇ ਛੱਡੇ ਫਿਰਦੇ ਆ, ਤੇਰੇ ਕੁੱਤੇ ਖੁੱਲ ਗਏ ਆ, ਇਹਨਾਂ ਨੂੰ ਸੰਗਲ ਪਾਲਾ। ਕਰਦਾ ਤੁਸੀਂ ਚੂੜੀਆਂ ਪਾਈ ਫਿਰਦੇ ਆ ਨਾ ਜਿਹੜੀਆਂ ਐ, ਮੇਰੇ ਹਾਥੋਂ ਮੇ ਝਾੜੂ ਕੀਆਂ ਚੂੜੀਆਂ ਹੈ, ਇੱਧਰ ਪੀਲੀਆਂ ਥੋੜੀਆਂ ਜੀਆਂ ਬੂਰੀਆਂ ਹੈ। ਕੇਜਰੀਵਾਲ ਨੇ ਹਾਥੋਂ ਮੇ ਮੇਰੇ ਡਾਲੀਆਂ ਹੈ, ਮੇਰੇ ਹਾਥੋਂ में नौ नौ चूड़ियां है, ये तो राघव चड्डे ने डालियां है। भगवंत मान तो दो हज़ार सताईस में हाथ से उतार लेगा, मेरे हाथों में नौ नौ चूड़ियां है। थोड़ा सहरो, दो हज़ार सताईस ਤੱਕ ਮਜਬੂਰੀਆਂ ਹੈ। ਚੂੜੀਆਂ ਪਾ ਕੇ ਬੈਠੇ ਆ, ਚਿੱਟਾ ਬੰਦ ਕਰਾਓ। ਜਿਹੜੇ ਭਾਨੇ ਸਿੱਧੂ ਦੇ ਇਕੱਠ 'ਚ ਬੋਲ ਕੇ ਆਏ ਆ, ਮੈਂ ਸਿਰਫ ਉਹਨਾਂ ਨੂੰ ਕਹਿ ਰਿਹਾ ਜਿਨ੍ਹਾਂ ਨੇ ਮੈਨੂੰ ਅਪਸ਼ਬਦ ਬੋਲੇ ਆ, ਮੇਰੀ ਮਾਂ ਬਾਰੇ ਬੋਲਿਆ। ਇੱਕ ਬੰਦੇ ਨੇ ਲਿਖਿਆ, ਕਹਿੰਦਾ ਬੜਾ ਬੰਦਾ ਯਾਰ ਬੇਸ਼ਰਮਾ, ਕਹਿੰਦਾ ਅੱਜ ਇਹ ਬਹਾਨਾ ਬਣਾ ਕੇ ਪੈ ਗਿਆ, ਕਹਿੰਦਾ ਇਹ ਤਾਂ ਆਖੇ ਹਰ ਕੀ ਨਿਕਲਿਆ, ਹਰਾਮਖੋਰ ਆ ਇਹ। ਮੈਂ ਕੋਈ ਐਮਐਲਏ ਨਹੀਂ, ਮੈਂ ਕੋਈ ਐਮਪੀ ਨਹੀਂ, ਬਾਨਵੇਂ ਸੀਟਾਂ ਤੁਹਾਨੂੰ ਦਿੱਤੀਆਂ ਲੋਕਾਂ ਨੇ, ਤੁਸੀਂ ਕੰਮ ਨਹੀਂ ਕੀਤਾ, ਚਿੱਟਾ ਬੰਦ ਤੁਸੀਂ ਨਹੀਂ ਕਰਾਇਆ। ਧੀਆਂ ਦੋ ਡੰਗ ਦੀ ਰੋਟੀ ਪਿੱਛੇ ਬਾਹਰ ਜਾਈ ਜਾਂਦੀਆਂ, ਨੌਜਵਾਨ ਬਾਹਰ ਜਾਏ, ਟੰਬੇ ਲੋਕਾਂ ਦੇ ਮਾਰੀ ਜਾਂਦੇ ਤੁਸੀਂ। ਹਰਾਮਖੋਰ ਕੌਣ ਨਿਕਲਿਆ, ਮੈਂ ਕਿ ਕੌਣ, ਦੱਸੋ ਮੈਨੂੰ। ਭਗਵੰਤ ਮਾਨਾ, ਮੇਰੀਆਂ ਗੱਲਾਂ ਤਾਂ ਤੈਨੂੰ ਲੱਗਣਗੀਆਂ ਪੁੱਠੀਆਂ ਜੀਆਂ। ਤੇਰੇ ਕੁੱਤੇ ਖੁੱਲੇ ਛੱਡੇ ਫਿਰਦੇ ਆ, ਤੇਰੇ ਕੁੱਤੇ ਖੁੱਲ ਗਏ ਆ, ਇਹਨਾਂ ਨੂੰ ਸੰਗਲ ਪਾਲਾ। ਮੈਂ ਫਿਰ ਤੋਂ ਆਣਾ, ਤੇਰੇ ਕੁੱਤੇ ਖੁੱਲ ਗਏ ਆ, ਇਹਨਾਂ ਨੂੰ ਸੰਗਲ ਪਾਲਾ। ਇਹ ਬੋਲਦੇ ਬਹੁਤ ਲੋਕਾਂ ਨੂੰ ਮਨ ਚਾਂਗਾ। ਤੂੰ ਸੁਖਬੀਰ ਬਾਦਲ ਹੋਰਾਂ ਦੇ ਖਿਲਾਫ ਇੰਨਾ ਕੁ ਬੋਲਦਾ ਰਿਹਾ, ਛੱਡ ਗੱਲਾਂ ਦੇ। ਉਹਨਾਂ ਦੀ ਘਰ ਵਾਲੀ ਨੂੰ ਤੂੰ ਸਿਮਰੋ ਭਾਬੀ ਆਂਦਾ ਹੁੰਦਾ ਸੀ, ਆ ਪਰਨੀਤ ਕੌਰ ਬੀਬੀ ਨੂੰ ਪਤਾ ਨਹੀਂ ਕੀ ਕੁਛ ਕਹਿੰਦਾ ਸੀ, ਉਹਦੀ ਦਾੜ੍ਹੀ ਬਾਰੇ ਗਲਤ ਕਹਿੰਦਾ ਸੀ ਤੂੰ ਕੈਪਟਨ ਅਮਰਿੰਦਰ ਸਿੰਘ ਦੀ। ਕਦੇ ਉਹਦੇ ਪਜਾਮੇ ਨੂੰ ਭੀੜੀ ਪਜਾਮੀ ਦੱਸਦਾ ਸੀ ਤੇ ਆਖੇ ਅੱਧਾ ਦਿਨ ਲੱਗ ਜਾਂਦਾ ਉਹਨੂੰ ਪਜਾਮੀ ਚੜਾਉਣ ਨੂੰ। ਹੁਣ ਤੇਰੇ ਕੁੱਤੇ ਖੁੱਲੇ ਛੱਡੇ ਫਿਰਦੇ ਆ, ਤੇਰੇ ਕੁੱਤੇ ਖੁੱਲ ਗਏ ਆ, ਤੇਰੇ ਕੁੱਤਿਆਂ ਨੂੰ ਸਮਝਾ ਲਾ। ਤੈਨੂੰ ਮੇਰੀਆਂ ਗੱਲਾਂ ਦਾ ਦੁੱਖ ਆਊਗਾ, ਪਰ ਸੁਣ ਲਈ ਗੱਲ ਧਿਆਨ ਦੇ ਨਾਲ। ਭਾਨੇ ਸਿੱਧੂ ਦੇ ਕੋਟ ਦੁੰਨਾ ਮੈਂ ਉੱਥੇ ਜਾ ਕੇ ਇਕੱਠ ਤੇ ਬੋਲ ਕੇ ਆਇਆ। ਮੈਂ ਸੱਚ ਬੋਲਿਆ ਸੀ, ਕੋਈ ਝੂਠ ਨਹੀਂ ਬੋਲਿਆ। ਫਿਰ ਮੇਰੀ ਜਿਹੜੇ ਕਹਿ ਲਓ ਸਿਹਤ ਇੱਕੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਖਰਾਬ ਹੋਈ ਸੀ। ਮੈਨੂੰ ਇਹ ਸੀ ਕਿਤੇ ਮੈਨੂੰ ਅਟੈਕ ਆ ਗਿਆ ਦਿਲ ਦਾ। ਮੇਰੇ ਮਾਂ-ਬਾਪ ਮੇਰੀ ਛਾਤੀ ਨੱਪ ਨੱਪ ਕੇ ਨਾਲ ਆਂਢੀ ਗੁਆਂਢੀ ਸੱਦੇ, ਫਾਜ਼ਿਲਕਾ ਲੈ ਗਏ ਉੱਥੇ ਹਸਪੀਟਲ ਦੇ ਵਿੱਚ। ਉਹਨਾਂ ਨੇ ਦੋ ਸੌ ਰੁਪਿਆ ਲੱਗਦਾ ਜਿਹੜੀ ਉਹ ਲਾ ਕੇ ਇੱਥੇ ਪੀਪਣੀਆਂ ਆਈਆਂ, ਪਤਾ ਨਹੀਂ ਸੀਸੀ ਵੱਜਦੀ ਜਾਂ ਜਿਹੜੀ ਵੀ, ਉਹ ਕਹਿੰਦੇ ਇਹਨੂੰ ਅਟੈਕ ਦਾ ਕੋਈ ਦਿੱਕਤ ਨਹੀਂ। ਉਹਨਾਂ ਨੇ ਦਵਾਈ ਦਿੱਤੀ। ਫਿਰ ਮੈਨੂੰ ਦੂਜੇ ਦਿਨੋਂ ਹੋਰ ਹੀ ਹੁੰਦਾ ਰਿਹਾ। ਤੀਜੇ ਦਿਨੋਂ ਜਿਹੜਾ ਕੱਲ ਦੂਜੇ ਮੁੜ ਕੇ ਬਾਈ ਤਰੀਕ ਨੂੰ, ਉਦੋਂ ਬਾਈ ਤੋਂ ਬਾਰਾਂ ਤਰੀਕ ਤੋਂ ਬਾਅਦ ਤਰੀਕ ਬਦਲ ਜਾਂਦੀ ਆ। ਫਿਰ ਤੇਈ ਤਰੀਕ ਡੇਢ ਵਜੇ ਮੈਂ ਬਿਮਾਰ ਹੋਇਆ ਤਾਂ ਮੈਨੂੰ ਮੁਕਤਸਰ ਲੈ ਗਏ। ਉੱਥੋਂ ਕਿਸੇ ਡਾਕਟਰ ਦੇ ਵੱਸ ਨਹੀਂ ਆਇਆ ਕੰਮ, ਹਸਪੀਟਲ ਨਹੀਂ ਖੁੱਲੇ ਸੀ। ਇੱਕ ਹਸਪੀਟਲ ਗਏ ਸੀ, ਉਹਨਾਂ ਨੇ ਵੀ ਉਹ ਦੋ ਢਾਈ ਸੌ ਰੁਪਈਆ ਲਿਆ, ਚੈੱਕਅਪ ਕੀਤਾ। ਲੱਖੇ ਵਾਲੀ ਮੰਡੀ ਮੇਰੇ ਨਾਨਕੇ ਸੀ, ਮੈਂ ਉੱਥੇ ਆ ਕੇ ਪੈ ਗਿਆ। ਸੁਣੀ ਚੱਲੀ ਹੁਣ ਗੱਲ ਲਿਖਣ ਵਾਲਿਆ, ਇੱਧਰ ਤੂੰ ਸੁਣੀ ਚੱਲੀ ਗੱਲ ਹੁਣ। ਤੁਸੀਂ ਜਿਹੜੇ ਤੁਹਾਡੇ 'ਚ ਹੰਕਾਰ ਬੋਲਦਾ ਨਾ, ਹੰਕਾਰ ਨੂੰ ਠੰਡਾ ਕਰਕੇ ਰੱਖ। ਤੈਨੂੰ ਮੈਂ ਦੱਸੀ ਆ ਨਾ ਗੱਲ, ਸੁਣੀ ਇੱਧਰ। ਤੇਰੇ ਮਾਂ-ਬਾਪ ਨੇ ਤੈਨੂੰ ਤਮੀਜ਼ ਨਹੀਂ ਸਿਖਾਈ, ਤੁਸੀਂ ਗੰਦ ਜੰਮੇ ਆ। ਜਿਹੜਾ ਮੈਨੂੰ ਬੋਲਿਆ ਸੀ, ਸੁਣੀ ਤੂੰ ਗੱਲ ਹੁਣ। ਭਗਵੰਤ ਮਾਨ ਜੀ, ਤੁਸੀਂ ਮੁੱਖ ਮੰਤਰੀ ਆ, ਤੁਹਾਨੂੰ ਵੀ ਬੇਨਤੀ ਕਰਦਾ, ਸੁਣੋ ਜਿਹੜੇ ਤੁਹਾਡੇ ਕੁੱਤੇ ਖੁੱਲੇ ਫਿਰਦੇ ਹੋ ਕੀ ਬੋਲਦੇ ਆ। ਲੱਖੇ ਵਾਲੀ ਮੰਡੀ ਡਾਕਟਰ ਆਇਆ, ਉੱਥੇ ਮੇਰੀ ਹੱਡਾਂ ਪੈਰਾਂ 'ਚ ਜਮਾਂ ਜਾਨ ਮੁੱਕ ਗਈ। ਤੇਈ ਤਰੀਕ ਸਵੇਰ ਛੇ ਵਜੇ ਦੀ ਗੱਲ ਆ ਇਹ। ਉਹਨੇ ਟੀਕੇ ਲਾਏ ਮੇਰੇ, ਉਹ ਕਹਿੰਦਾ ਇਹਨੂੰ ਗੁੰਮ ਨਮੂਨੀਆ, ਸਾਨੂੰ ਉਦੋਂ ਪਤਾ ਲੱਗਿਆ। ਦੂਜੇ ਦਿਨ ਜਾ ਕੇ ਅਸੀਂ ਉੱਥੇ ਮੁਕਤਸਰ ਦੇ ਹਸਪੀਟਲ 'ਚੋਂ ਟੈਸਟ ਕਰਾਏ, ਟੀਐਲਸੀਆਈ ਉੱਨੀ ਹਜ਼ਾਰ ਸੈੱਲ ਘਟੇ ਸੀ। ਦਵਾਈ ਲੈ ਰਿਹਾ ਸੀ ਤੇ ਮੰਮੀ ਮੇਰੀ ਆਂਦੀ ਵੀ ਨਹੀਂ ਪੁੱਤ, ਤੂੰ ਮੇਰੇ ਕੋਲ ਕੱਲਾ ਕੱਲਾ ਮੈਂ ਨਹੀਂ ਜਾਣ ਦੇਣਾ ਕੋਟ ਦੁੰਨਾ। ਧੱਕੇ ਨਾਲ ਗਿਆ ਦਵਾਈਆਂ ਲੈ ਕੇ। ਮੈਂ ਵੀ ਤੁਹਾਨੂੰ ਦੱਸ ਦਿੰਦਾ, ਦਵਾਈ ਮੈਂ ਬਹੁਤ ਜ਼ਿਆਦਾ ਹੱਦ ਤੋਂ ਵੱਧ ਖਾ ਲਈ ਸੀ। ਮੈਂ ਆਖਿਆ ਮੇਰੀ ਸਿਹਤ ਨੂੰ ਕੋਈ ਦਿੱਕਤ ਨਾ ਆਵੇ। ਉੱਥੇ ਤੁਰਿਆ ਫਿਰਿਆ, ਮੈਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਸੀ। ਉਸ ਤੋਂ ਬਾਅਦ ਮੈਂ ਉੱਥੇ ਬਰਨਾਲੇ ਜਾ ਕੇ ਖਾਧੇ ਆ ਪੁਲ ਥੱਲੇ ਕੁਲਚੇ। ਮੁੰਡਾ ਕੁਲਚੇ ਲਾਉਂਦਾ ਸੀ ਉੱਥੇ, ਤਿੰਨ ਕੁਲਚੇ ਖਾਧੇ ਆ ਵੀਹਾਂ ਵੀਹਾਂ ਵਾਲੇ, ਜਿਹਨੇ ਮੇਰੀ ਟੀਐਲਸੀ ਫਿਰ ਤੋਂ ਵਧਾਤੀ ਔਰ ਮੈਂ ਫਿਰ ਤੋਂ ਬਿਮਾਰ ਹੋ ਗਿਆ। ਜਿਸ ਦਿਨ ਇੱਕ ਤਰੀਕ ਨੂੰ ਇਕੱਠ ਹੁੰਦਾ, ਉਸ ਦਿਨ ਮੈਨੂੰ ਫੋਨ ਆਉਂਦਾ ਸਿਮਰਜੀਤ ਮਾਨ ਦੇ ਸੈਕਟਰੀ ਦਾ। ਉਹ ਕਹਿੰਦਾ ਵੀ ਉੱਥੇ ਪਹੁੰਚੋਗੇ? ਮੈਂ ਕਿਹਾ ਪਹੁੰਚਾਂਗੇ। ਤੁਹਾਡੀ ਸੀਆਈਡੀ ਦਾ ਫੋਨ ਆਇਆ, ਮੈਂ ਕਿਹਾ ਪਹੁੰਚਾਂਗੇ। ਮੈਂ ਚੱਲਿਆ ਸੀ ਬਠਿੰਡੇ ਹਸਪੀਟਲ ਦੇ ਵਿੱਚ, ਮੈਂ ਕਿਹਾ ਉੱਥੋਂ ਦਵਾਈ ਲੈ ਕੇ ਉੱਥੇ ਜਾਂਦਾ ਰਹੂੰਗਾ। ਮੇਰਾ ਯਕਦਮ ਸਾਹ ਰੁਕ ਗਿਆ, ਹੁੰਦਾ ਗੁੰਮ ਨਮੂਨੀਆ।
ਮੈਂ ਰੱਬ ਅੱਗੇ ਅਰਦਾਸ ਵੀ ਕਰਦਾ, ਪਰ ਇਹ ਬਿਮਾਰੀ ਕਿਸੇ ਵੈਰੀ ਦੁਸ਼ਮਣ ਨੂੰ ਨਾ ਲਾਈ। ਪਰ ਜਿਹੜੇ ਟਿੱਚਰਾਂ ਕਰਦੇ ਨਾ, ਸੱਚਿਆ ਪਾਤਸ਼ਾਹ ਨੂੰ ਦੋ ਕੁ ਦਿਨ ਲਾ ਦੇ, ਇੰਨੀ ਕੁ ਤੇਰੇ ਕੋਲੋਂ ਮੰਗ ਆ। ਜਿਹੜੇ ਝਾੜੂ ਵਾਲੇ ਆ, ਜਿਹੜੇ ਮਜ਼ਾਕ ਉਡਾਉਣ ਵਾਲੇ ਆ, ਇਹਨਾਂ ਨੂੰ ਦੋ ਦਿਨ ਗੁੰਮ ਨਮੂਨੀਆ ਕਰਦੇ, ਇਹਨਾਂ ਨੂੰ ਪਤਾ ਲੱਗ ਜੇ, ਇਹਨਾਂ ਕੋਲ ਪੈਸਾ ਨਾ ਰਵੇ, ਪਤਾ ਲੱਗ ਜੇ ਵੀ ਦਵਾਈ ਲਈ ਦੀ ਕਿਵੇਂ ਆ। ਉਸ ਤੋਂ ਬਾਅਦ ਮੈਂ ਇੱਥੋਂ ਆਪਦੇ ਅਰਨੀ ਵਾਲਾ ਸ਼ੇਖ ਸ਼ਬਾਨ ਤੋਂ ਬੋਤਲਾਂ ਲਵਾਉਂਦਾ ਰਿਹਾ। ਬੋਤਲ ਚਾਰ ਸੌ ਪੰਤਾਲੀ ਸੌ ਐਮਜੀ ਟੀਕਾ ਲੱਗਦਾ ਰਿਹਾ ਇੱਕ ਟਾਈਮ ਦਾ। ਜਿਹੜਾ ਮੇਰਾ ਅੰਦਰੋਂ ਸਰੀਰ ਕੰਬਦਾ ਵੇਖਣ ਨੂੰ ਇੱਥੇ ਨੌ ਬਰ ਨੌ ਲੱਗਦੇ ਆ। ਹੁਣ ਵੇਖ ਇੱਧਰ ਭਗਵੰਤ ਮਾਨ, ਜਿਹੜੇ ਤੇਰੇ ਕੁੱਤੇ ਖੁੱਲੇ ਫਿਰਦੇ ਆ, ਕੀ ਬੋਲਦੇ ਆ? ਉਹ ਆਂਦੇ ਵਿਸ਼ਵਦੀਪ ਡਰ ਗਿਆ, ਇਹਦੇ ਸੁਪਨੇ ਦੇ ਵਿੱਚ ਭਗਵੰਤ ਮਾਨ ਨੇ ਗੁਪਤ ਅੰਗ ਮੂੰਹ 'ਚ ਪਾਤਾ। ਵੇਖ ਤੇਰੇ ਆ ਕੁੱਤੇ ਜਿਹੜੇ ਛੱਡੇ ਕੀ ਬੋਲਦੇ ਆ। ਕਹਿੰਦਾ ਗੁਪਤ ਅੰਗ ਮੂੰਹ 'ਚ ਪਾਤਾ, ਇਹਦੇ ਕਰਕੇ ਇਹ ਬਿਮਾਰ ਹੋ ਗਿਆ, ਇਹਨੂੰ ਬੁਖਾਰ ਚੜ ਗਿਆ। ਮੈਂ ਸਕਰੀਨਸ਼ਾਟ ਲੈ ਲੈ ਰੱਖੀ ਖੜਾ ਵੀ ਆ ਆ ਹੁੰਦੀ ਆ। ਫਿਰ ਇਹ ਕਹਿੰਦੇ ਆ ਵੇਖ ਗੁਪਤ ਅੰਗ ਦੀ ਦਹਿਸ਼ਤ ਆ, ਕਿਸੇ ਮਾਂ ਦਾ ਨਹੀਂ, ਕਿਸੇ ਹਰਾਮ ਦਾ। ਜੇ ਮੇਰੇ ਤੇ ਘਾਤ ਧਾਰਾ ਲਵਾਊਗਾ ਨਾ, ਮੈਂ ਅੱਜ ਇੱਕ ਗੱਲ ਭਗਵੰਤ ਮਾਨ ਦੇ ਸਿਰੋਂ ਕੱਢ ਦੇਵਾਂ। ਮੈਂ ਕੋਈ ਫੇਸਬੁੱਕ ਤੋਂ ਪੈਸੇ ਕਮਾਉਣ ਵਾਸਤੇ ਨਹੀਂ ਬੋਲਦਾ। ਜੇਕਰ ਮੈਂ ਪੈਸੇ ਕਮਾਉਣ ਵਾਸਤੇ ਬੋਲਦਾ ਹੁੰਦਾ ਤੇ ਤੇਰੇ ਤਰ੍ਹਾਂ ਹਾਰਮੋਨੀਅਮ ਪਲੇ ਕਰਦਾ ਰਿਹਾ ਮੈਂ। ਸੁਣ ਮੇਰੀ ਇੱਕ ਨੰਬਰ ਤੇ ਗੱਲ, ਗਾਣੇ ਮੇਰੇ ਕੋਲ ਲਿਖੇ ਆ। ਕਹਿੰਦਾ ਸੱਚੀ ਸੱਚ ਸੁਨਾਮ ਦਾ ਮੈਂ ਤੁਹਾਡੇ ਅੱਗੇ, ਮਾਫ ਮੈਨੂੰ ਇਹ ਕਰ ਦਿਓ ਜੇ ਗੱਲ ਕੌੜੀ ਲੱਗੇ। ਗਾਣੇ ਇਹੋ ਜਿਹੇ ਲਿਖੇ ਆ ਭਲਾ ਬਨੇਰੇ ਤੇ ਲੋਕਾਂ ਦੇ ਵੱਜਣਗੇ। ਗਾਣੇ ਕਿਹੜੇ ਆ? ਕਹਿੰਦਾ ਬਾਪੂ ਜੀ ਦੀ ਕੀਤੀ ਕਮਾਈ ਨੂੰ ਜੋ ਗਹਿਣੇ ਧਰਦੇ ਨੇ, ਨਸ਼ੇ ਦੀ ਤੋੜ ਪੂਰੀ ਕਰ ਲਈ ਜੋ ਫਰਿਆਦਾਂ ਕਰਦੇ ਨੇ, ਦੁੱਖ ਮਾਪਿਆਂ ਦੀ ਆਂਦਰਾਂ ਨੂੰ ਦੇ ਕੇ ਉਹਨਾਂ ਕੀ ਪਾਲਿਆ, ਸੋਨੇ ਦੀ ਚਿੜੀ ਨੂੰ ਜਮਾਂ ਥੱਲੇ ਲਾ ਲਿਆ। ਕਹਿੰਦਾ ਬਾਲ ਪੁਣੇ ਵਿੱਚ ਆਸ਼ਕੀ 'ਚ ਪੈ ਕੇ ਕੀ ਲੈਣਾ, ਛੱਡ ਪਰਾਂ ਤੂੰ ਮੁੰਡਿਆ ਕੁੜੀ ਤੋਂ ਕੀ ਲੈਣਾ, ਅਠਾਰਾਂ ਸਾਲ ਲੱਗੇ ਨੇ ਵੱਡੇ ਹੋਣ ਲਈ, ਝੱਟ 'ਚ ਮਰ ਜਾਏਗਾ ਤੂੰ ਨਸ਼ਿਆਂ ਤੋਂ ਕੀ ਲੈਣਾ। ਮੇਰੀਆਂ ਕਲਮਾਂ ਹਮੇਸ਼ਾ ਇਹੋ ਜਿਹੀਆਂ ਰਹੀਆਂ। ਇਹ ਗਾਣਾ ਸੀ ਇਹ। ਕਹਿੰਦਾ ਸੱਥ ਵਿਚਾਲੇ ਖੜ ਕੇ ਗਾਉਣਾ, ਗਾਉਣਾ ਫਿਰਦਾ ਕੀ, ਰੋਣ ਨੂੰ ਮੇਰਾ ਜੀ ਕਰਦਾ ਇੱਥੇ ਨਾ ਲੱਗੇ ਜੀ, ਕਿਸੇ ਦੀ ਨਿਕਲੀ ਕਿਸੇ ਦੀ ਉਦਲੀ ਇਹੋ ਦੱਸਦੇ ਜੀ, ਸੱਥ ਵਿਚਾਲੇ ਖੜ ਕੇ ਗਾਉਣਾ, ਗਾਉਣਾ ਫਿਰਦਾ ਕੀ। ਇਹ ਮੇਰੀਆਂ ਕਲਮਾਂ ਲਿਖੀਆਂ ਸੀ। ਜਿਹੜਾ ਕਹਿੰਦਾ ਗੀਤ ਹਿੱਟ ਕਰਾਉਣ ਲਈ ਯਾਰਾ ਸੋਹਣੀ ਨਾ ਤੂੰ ਰੱਖੇ, ਬਾਹਲਾ ਹੀ ਤੈਨੂੰ ਚਾ ਚੜਿਆ ਕਿ ਕੁੜੀ ਦਾ ਨਾਂ ਨਾ ਰੱਖੇ। ਕਲਾਕਾਰਾਂ ਨੂੰ ਗੱਲ ਕਹੀ ਸੀ, ਜਣਾ ਖੜਾ ਹੀਰ ਗਾਉਂਦਾ ਪਰ ਕਿਸੇ ਨੇ ਆਪਦੀ ਕੁੜੀ ਦਾ ਹੀਰ ਨਹੀਂ ਰੱਖਿਆ। ਕਹਿੰਦਾ ਗੀਤ ਹਿੱਟ ਕਰਾਉਣ ਲਈ ਯਾਰਾ ਸੋਹਣੀ ਨਾ ਤੂੰ ਰੱਖੇ, ਬਾਹਲਾ ਤੈਨੂੰ ਚਾ ਚੜਿਆ ਕਿ ਕੁੜੀ ਦਾ ਨਾਂ ਨਾ ਰੱਖੇ, ਐਵੇਂ ਹੀਰ ਬਦਨਾਮ ਕਰਦੇ ਉਹ ਵੀ ਕਿਸੇ ਦੀ ਧੀ, ਸੱਥ ਵਿਚਾਲੇ ਖੜ ਕੇ ਗਾਉਣਾ, ਗਾਉਣਾ ਫਿਰਦਾ ਕੀ। ਯਾਦ ਰੱਖੋ ਗੱਲ, ਮੈਂ ਕੋਈ ਪੈਸਾ ਕਮਾਉਣ ਵਾਸਤੇ ਨਹੀਂ ਐਮਐਲਏ ਦੀ ਚੋਣ ਲੜੀ ਆ, ਦੋ ਕਮਰਿਆਂ ਵਾਲਾ ਸਿਰਫ।
ਹਲਕਾ ਜਲਾਲਾਬਾਦ ਤੋਂ ਸਾਰਿਆਂ ਦੇ ਵਿਰੁੱਧ ਦੋ ਹਜ਼ਾਰ ਬਾਈ ਚ। ਮੈਂ ਸੋਚਿਆ ਵੀ ਜ਼ਿੰਦਗੀ ਦੇ ਵਿੱਚ ਆਉਣਾ ਇੱਕ ਵਾਰੀ। ਜਿਨ੍ਹਾਂ ਦੀ ਤੁਸੀਂ ਫੋਟੋ ਲਾਉਣੇ ਆ ਬਾਬਾ ਸਾਹਿਬ ਅੰਬੇਦਕਰ ਦੀ, ਉਹਨਾਂ ਨੇ ਸਾਨੂੰ ਹੱਕ ਦਿੱਤਾ। ਯਾਦ ਰੱਖੋ, ਮੈਂ ਐਮਐਲਏ ਬਣ ਕੇ ਵੀ ਖੁਸ਼ ਨਹੀਂ, ਮੈਨੂੰ ਮੰਤਰੀ ਬਣਨ ਦਾ ਸ਼ੌਂਕ ਹੈ ਤੇ ਪਾਵਰ ਹੋਣੀ ਚਾਹੀਦੀ ਗ੍ਰਹਿ ਮੰਤਰੀ ਦੀ। ਯਾਦ ਰੱਖੋ ਗੱਲ, ਕਦੇ ਮੈਂ ਅਰਮਾਨ ਛੋਟੇ ਨਹੀਂ ਰੱਖੇ। ਜੇ ਮੰਗਿਆ ਤਾਂ ਰੱਬ ਕੋਲੋਂ ਮੰਗਿਆ, ਮੈਂ ਟੌਪ ਦਾ ਮੰਗਿਆ, ਮਾੜੀ ਮੋਟੀ ਕਦੇ ਮੈਂ ਗੱਲ ਨਹੀਂ ਮੰਗੀ। ਜਿਹੜੇ ਆ ਬੋਲੇ ਬੰਦੇ ਕੀ ਬੋਲੇ, ਗੁਪਤੰਗ ਭਗਵੰਤ ਮਾਨ ਨੇ ਵਿਸ਼ਵਦੀਪ ਦੇ ਰਾਤ ਨੂੰ ਮੂੰਹ 'ਚ ਪਾਤਾ, ਉਹਦੇ ਨਾਲ ਇਹਨੂੰ ਬੁਖਾਰ ਚੜ ਗਿਆ। ਅੱਛਾ, ਜਿਹੜਾ ਫਿਰ ਭਗਵੰਤ ਮਾਨ ਪਰਚੇ ਪਵਾਈ ਜਾਂਦਾ ਭਾਨੇ ਸਿੱਧੂ ਤੇ, ਉਹ ਕੀ ਚੱਕਰ ਆ? ਭਗਵੰਤ ਮਾਨ ਜੀ ਫਿਰ ਤੋਂ ਕਹਿਣਾ, ਸਾਡੇ ਤੇ ਪਰਚੇ ਪੈਣ ਵਾਲੇ ਛੋਟੀ ਚੀਜ਼ ਆ। ਨਾਲੇ ਕਹਿੰਦੇ ਸੀ ਨਾ ਕਿ ਡਰਦਾ ਨਹੀਂ ਗਿਆ ਸੰਗਰੂਰ। ਅੱਛਾ, ਪੁਲਿਸ ਮੈਨੂੰ ਛੱਡ ਦੂਗੀ ਜੇ ਘਰੋਂ ਚੱਕਣਾ ਹੋਇਆ ਤਾਂ? ਪੁਲਿਸ ਮੈਨੂੰ ਛੱਡ ਦੂ ਜੇ ਘਰੋਂ ਚੱਕਣਾ ਹੋਇਆ ਤਾਂ? ਘਰੋਂ ਵੀ ਚੱਕ ਸਕਦੀ ਆ। ਦੋ ਹਜ਼ਾਰ ਬਾਈ ਉਨੱਤੀ ਸਤੰਬਰ ਨੂੰ ਮੇਰੇ ਤੇ ਪਰਚਾ ਪਿਆ ਸੀ ਅਬੋਹਰ ਦੇ ਵਿੱਚ। ਇਹਨਾਂ ਦੀ ਸਰਕਾਰ ਨੇ ਘੱਟ ਵਾਏ ਸੀ ਗਰੀਬਾਂ ਦੇ, ਉੱਥੇ ਪਰਚਾ ਪਿਆ ਸੀ। ਰੋਡ ਪੱਟੀ ਦਾ ਇੱਕ ਸੌ ਉਣੰਜਾ ਲਾਤੀ ਧਾਰਾ, ਇੱਕ ਸੌ ਅਠਤਾਲੀ ਲਾਤੀ, ਅੱਠ ਬੀ ਦੀ ਧਾਰਾ ਲਾਤੀ ਸੀ। ਬਾਅਦ 'ਚ ਪਰਚਾ ਕੈਂਸਲ ਹੋਇਆ, ਉਹ ਮਹਾਰਾਜ ਦੀ ਦੇਣ ਸੀ। ਇਹ ਇਹ ਚੀਜ਼ਾਂ ਨਾ ਤੁਸੀਂ ਬਦਲੋ ਥੋੜੀਆਂ ਜਿਹੀਆਂ ਬੱਲਿਓ। ਓਏ ਝਾਤੀ ਮਾਰ ਇੱਧਰ। ਅਸੀਂ ਫੋਨਾਂ ਤੇ ਬੋਲਦੇ ਆ, ਫੋਨ ਦਾ ਮਤਲਬ ਇਹ ਆ ਵੀ ਗੱਲ ਭਗਵੰਤ ਮਾਨ ਤੱਕ ਪਹੁੰਚਦੀ ਆ, ਸੀਆਈਡੀ ਤੱਕ ਪਹੁੰਚਦੀ ਆ। ਤੁਸੀਂ ਚੂੜੀਆਂ ਪਾਓ ਏ ਜਿਹੜੇ ਮੈਨੂੰ ਬੋਲਦੇ ਆ, ਚੂੜੀਆਂ ਜਨਾਨੀਆਂ। ਪੰਜਾਬ 'ਚ ਚਿੱਟਾ ਵਿਕੀ ਜਾਂਦਾ, ਜਨਾਨੀ ਜਨਾਨੀ ਚਿੱਟਾ ਵਿਕੀ ਜਾਂਦਾ ਪੰਜਾਬ 'ਚ ਜਨਾਨੀਆਂ। ਜਿਹੜੇ ਝਾੜੂ ਵਾਲਿਆਂ ਦੀਆਂ ਬੰਗਾਂ ਪਾਈ ਫਿਰਦੇ ਆ, ਬੰਗਾ ਪਾ ਕੇ ਆਏ ਆ, ਕਰਿਆ ਕਰੋ ਆਏ ਤਿੰਨ ਸਾਲ ਕਰੋ ਤੁਸੀਂ ਰੰਡੇ ਰੰਡੇ ਹੋ ਜਾਓਗੇ ਤੁਸੀਂ ਦੋ ਹਜ਼ਾਰ ਸਤਾਈ ਚ। ਲੋਕਾਂ ਨੇ ਤੁਹਾਡਾ ਇਹੋ ਜਿਹਾ ਹੰਕਾਰ ਤੋੜਨਾ। ਮੇਰੀ ਸਿਹਤ ਠੀਕ ਨਹੀਂ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਮੈਨੂੰ ਨਾ ਛੇੜਿਆ ਕਰੋ। ਫਿਰ ਕੋਈ ਮਜ਼ਾਕ ਉਡਾਈ ਜਾਂਦਾ, ਗੋਲੀ ਮਾਰੋ ਇਹੋ ਜਿਹੇ ਬਣਾਉਟੀ ਕਿੱਥੇ ਬਾਈ, ਜਿੱਥੇ ਖੜ ਗਏ ਉੱਥੇ ਅੜ ਗਏ ਖੜੇ ਆ। ਆ ਭਗਵੰਤ ਮਾਨ ਕੋਲ ਨਹੀਂ ਪਹੁੰਚਦੀਆਂ। ਰਹੀ ਗੱਲ, ਉਹ ਮੁੱਖ ਮੰਤਰੀ ਆ, ਕੁਛ ਕਰਾ ਸਕਦਾ ਉਹ, ਕੋਈ ਦਿੱਕਤ ਨਹੀਂ ਐਡੀ। ਤੁਸੀਂ ਚੂੜੀਆਂ ਪਾ ਲਓ। ਭਗਵੰਤ ਮਾਨ ਨੇ ਹਰ ਥਾਂ ਤੇ ਨਹੀਂ ਕੋਈ ਕੰਮ ਕਰਨਾ। ਤੁਸੀਂ ਆਮ ਆਦਮੀ ਪਾਰਟੀ ਦੇ ਜਿਹੜੇ ਪਿੰਡਾਂ ਦੇ ਵਿੱਚ ਪਿੰਡਾਂ 'ਚ ਬੈਠੇ ਆ ਨਾ, ਤੁਸੀਂ ਚਿੱਟਾ ਬੰਦ ਕਰਾ ਦਿਓ। ਜਿਹੜੇ ਆ ਮੂਸ਼ੀ ਮੂੰਹੇ ਜੇ ਪੇਜ ਖੋਲ ਕੇ ਬੈਠੇ ਆ, ਮੈਂ ਸਾਰਿਆਂ ਨੂੰ ਨਹੀਂ ਆਮ ਪਾਰਟੀ ਵਾਲਿਆਂ ਨੂੰ, ਵੇਖੋ ਬੜੇ ਬੰਦੇ ਚੰਗੇ ਵੀ ਹੁੰਦੇ ਆ। ਸਾਰੇ ਆਮ ਆਦਮੀ ਪਾਰਟੀ 'ਚ ਐਮਐਲਏ ਮਾੜੇ ਵੀ ਨਹੀਂ ਹੋਣੇ, ਬੜੇ ਚੰਗੇ ਹੋਣਗੇ। ਪਰ ਮੈਂ ਤੁਹਾਨੂੰ ਬੇਨਤੀ ਕਰਦਾ, ਤੁਸੀਂ ਚੂੜੀਆਂ ਪਾਈ ਫਿਰਦੇ ਆ ਨਾ ਜਿਹੜੀਆਂ, ਐ ਮੇਰੇ ਹਾਥੋਂ ਮੇ ਝਾੜੂ ਕੀਆਂ ਚੂੜੀਆਂ ਹੈ, ਇਧਰ ਪੀਲੀਆਂ ਥੋੜੀਆਂ ਜੀਆਂ ਬੂਰੀਆਂ ਹੈ। ਕੇਜਰੀਵਾਲ ਨੇ ਹਾਥੋਂ ਮੇ ਮੇਰੇ ਡਾਲੀਆਂ ਹੈ, ਮੇਰੇ ਹਾਥੋਂ ਮੇ ਨੌ ਨੌ ਚੂੜੀਆਂ ਹੈ, ਇਹ तो ਰਾਘਵ ਚੱਡੇ ਨੇ ਡਾਲੀਆਂ ਹੈ। ਭਗਵੰਤ ਮਾਨ तो दो हज़ार सत्ताईस में हाथ से उतार लेगा, मेरे हाथों में नौ नौ चूड़ियां है। ਥੋੜਾ ਸਹਿਰੋ, ਦੋ ਹਜ਼ਾਰ ਸਤਾਈ ਤੱਕ ਮਜਬੂਰੀਆਂ ਹੈ। ਚੂੜੀਆਂ ਪਾ ਕੇ ਬੈਠੇ ਆ, ਚਿੱਟਾ ਬੰਦ ਕਰਾਓ। ਜਿਹੜੇ ਭਾਨੇ ਸਿੱਧੂ ਦੇ ਇਕੱਠ 'ਚ ਬੋਲ ਕੇ ਆਏ ਆ।